ਨਹੀਂ, ਉਹਦਾ ਕੋਈ ਚੱਕਰ ਨਹੀਂ ਹੈਗਾ।
ਤੈਨੂੰ ਪਤਾ ਹੈ ਕਿਲੋ ਦਾ ਵੀ ਕਹਿਤਾ ਅਗਲਾ, ਗਾਹਾਂ ਨੂੰ ਯਕੀਨ ਨਹੀਂ ਹੋਣਾ ਹੁਣ ਆਪਣੇ ਤੇ ਲੋਕਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਪਿੰਡ ਅਕਲੀਆ ਦੇ ਵਿੱਚ ਪਹੁੰਚੇ ਹਾਂ ਬਾਈ ਹੈਪੀ ਕੋਲੇ। ਬੂਰੀ ਮੱਝ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ, ਇਹ ਬਾਈ ਨੇ ਸੇਲ ਕਰਨੀ ਹੈ ਤੇ ਬਾਈ ਨਾਲ ਗੱਲਬਾਤ ਕਰਵਾਉਣੇ ਆ ਆਪਾਂ। ਬਾਕੀ ਤਿੰਨ ਚਾਰ ਜਿਹੜੀਆਂ ਹੈਗੀਆਂ ਜਿਹੜੀਆਂ ਇੱਥੇ ਬੂਰੀਆਂ, ਦੋ ਬੂਰੀਆਂ ਮੱਝਾਂ ਤੇ ਇੱਕ ਕੱਟੀ ਜਿਹੜੀ ਝੋਟੀ ਵਿਚਾਲੇ ਖੜੀ, ਉਹ ਵੀ ਚੰਗੀ ਆ ਬਾਈ ਕੋਲੇ, ਤੇ ਇੱਕ ਇੱਧਰ ਆ ਗਈ ਛੋਟੀ ਕੱਟੀ। ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ, ਕਿਤੇ ਕੀ ਡਿਟੇਲ ਰਹਿੰਦੀ ਹੈ। ਹੋਰ ਬਾਈ ਹੈਪੀ?
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿੰਨੇ ਵੀ ਦੇਖ ਰਹੇ ਨੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ ਬਾਈ, ਵਧੀਆ ਵਧੀਆ, ਤੁਸੀਂ ਦੱਸੋ।
ਤੇ ਹੈਪੀ ਮੈਨੂੰ ਐਂ ਦੱਸ, ਅੱਜ ਜਿਵੇਂ ਆਪਣੇ ਕੋਲੇ ਆ ਬੂਰੀ ਹੈ ਝੋਟੀ ਹੈ ਜਿਹੜੀ, ਇਹਦੀ ਡਿਟੇਲ ਦੱਸੇਗਾ ਵੀ ਕਿੰਨਵੇਂ ਸੂਏ ਇਹ ਸੂਣ ਵਾਲੀ ਆ?
ਹਾਂਜੀ ਬਾਈ, ਹਾਂਜੀ। ਹਾਂਜੀ ਬਾਈ, ਦੂਜੇ ਸੂਏ ਬਾਈ ਸੂਣਾ, ਪਹਿਲੇ ਸੂਏ 11 ਕੁ ਕਿਲੋ ਦੁੱਧ ਦਿੱਤਾਗਾ, ਐਤਕੀ 12-13 ਕਿਲੋ ਦੀ ਉਮੀਦ ਆ ਗਈ ਦੇਊਗੀ।
ਠੀਕ ਆ, ਖੁਰਾਕ ਨਾਲ ਬੰਦਾ ਵੱਧ ਵੀ ਕੱਢ ਸਕਦਾ ਹਨਾ, ਅਗਲੇ ਤੇ ਡਿਪੈਂਡ ਆ ਗਈ ਗੱਲ ਪੱਕੀ।
ਉਹ ਤਾਂ ਅਗਲੇ ਤੇ ਡਿਪੈਂਡ ਆ ਗਈ ਬਸ, ਕੱਦ ਕਾਠ ਦੇ ਹਿਸਾਬ ਨਾਲ ਇੰਨਾ ਤਾਂ ਦੇ ਹੀ ਸਕਦਾ।
ਨਹੀਂ, ਕੱਦ ਕਾਠ ਜਮਾ ਇੱਕ ਨੰਬਰ ਦਾ ਕੱਦ ਆ ਹਨਾ, ਵਜਨ ਵੀ ਬਹੁਤ ਆ ਹੈਪੀ।
ਹਾਂ ਹਾਂ,
ਤੇ ਸਿੰਗਾਂ ਦੀ ਬਣਤਰ ਕਰਕੇ ਨਾ ਮੈਂ ਤੁਹਾਨੂੰ ਦਰਸ਼ਕੋ ਨੇੜੇ ਹੋ ਕੇ ਸਿੰਗ ਦਿਖਾ ਦਾਂ ਤੇ ਤੁਸੀਂ ਆਹ ਦੇਖ ਲਓ, ਸਿੰਗ ਹੈ ਜਿਹੜੇ ਪੂਰੇ ਵਧੀਆ ਗੋਲ। ਤੇ ਹੈਪੀ, ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹਦੇ ਬਾਈ 4 ਤਰੀਕ ਨੂੰ ਦਿਨ ਪੂਰੇ ਹੋਣੇ ਨੇ।
4 ਤਰੀਕ ਨੂੰ
ਹਾਂ, 4 ਤੋਂ 1-2 ਦਿਨ ਵੱਧ ਵੀ ਸਕਦੀ ਆ, ਸ਼ਾਇਦ 1-2 ਦਿਨ ਘੱਟ ਵੀ ਸਕਦੀ ਆ, ਘਟਦੀ ਤਾਂ ਹੈ ਨਹੀਂ, ਵਧੂਗੀ।
ਬਸ। ਠੀਕ ਹੈ। ਤੇ ਹੈਪੀ, ਪਹਿਲੇ ਸੂਏ 11.5 ਕਿਲੋ 11 ਕਿਲੋ ਦੁੱਧ ਦਿੱਤਾ ਹੈ ਨਾ,
ਹਾਂ, 11 ਕਿਲੋ ਆਪਾਂ ਚੋਇਆ ਹੈਗਾ।
ਚੋਇਆ ਹੈਗਾ।
ਹਾਂ,
ਠੀਕ ਆ। ਤੇ ਪਿਛਲੇ ਸਾਲ ਦਾ ਜੇ ਗੱਲ ਕਰੀਏ, ਇਹਨੇ ਕੱਟੀ ਦਿੱਤੀ ਸੀ ਕਿ ਕੱਟਾ ਕੋਈ?
ਕੱਟੀ ਦਿੱਤੀ ਸੀ, ਆ ਖੜੀ ਹੈ।
ਠੀਕ ਹੈ। ਤੇ ਲੈ
ਬਹੁਤ ਚੰਗੇ ਟੀਕੇ ਦੀ ਸੀ, ਹੁਣ ਵੀ ਟੀਕਾ ਚੰਗਾ ਪਾਇਆ।
ਅੱਛਾ ਹੈਪੀ, ਇੱਕ ਗੱਲ ਹੋਰ ਦੱਸ ਮੈਨੂੰ, ਤੇ ਰੇਟ ਆਪਾਂ ਵੀ ਪਤਾ ਕਰਾਂਗੇ, ਪਹਿਲਾਂ ਇਹਨੂੰ ਤੋਰ ਕੇ ਦਿਖਾ ਸਾਨੂੰ। ਤੇ ਲੈ ਵੀ ਮਿੱਤਰੋ ਹਨਾ,
ਥਾਂ ਲੈ ਢਿੱਲਾ ਢੁੱਲਾ ਬਹੁਤ ਪਈ।
ਠੀਕ ਆ, ਆਪਾਂ ਖੜੀ ਦਾ ਇੱਕ ਵਾਰ ਲੇਵਾ ਦਿਖਾ ਦਈਏ ਹਨਾ, ਕਈ ਵਾਰੀ ਪਸ਼ੂ ਥੋੜਾ ਜਿਹਾ ਪਿੱਛੇ।
ਹੂੰ ਹੂੰ ਆ ਥੋੜਾ ਜਿਹਾ ਪਿਸ ਥਾਣਾ ਹੋ ਆ ਗਏ ਉਲਟ ਲੇਵਾ ਇੱਥੇ ਹੱਥ ਧਰਾ ਗਈ ਬਸ,
ਠੀਕ ਹੈ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ। ਹਾਂ, ਨਹੀਂ ਗੱਲ ਪੱਕੀ ਹੈ ਤੇਰੀ।
ਜੇ ਇਹੀ ਉਹ ਥਾਣ ਹੁੰਦੇ ਦੂਜੇ।
ਲੈ ਵੀ ਤੋਰ ਦੇ ਕਰ। ਲੈ ਵੀ ਮਿੱਤਰੋ, ਮੱਝ ਨੂੰ ਤੁਸੀਂ ਤੁਰਦੀ ਨੂੰ ਦੇਖ ਲਓ ਹਨਾ। ਤੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਜਾ ਲੈ ਜਾ, ਉੱਪਰ ਤਾਂ ਕਰਦਾ ਹੀ ਹੁੰਦਾ ਕੇਰਾਂ ਪਸ਼ੂ।
ਡਰਦੀ ਜੀ ਆ ਮਾੜਾ ਮੋਟਾ ਐਂ
ਤੇ ਆਹ ਦੇਖ ਲਓ, ਆਪਾਂ ਜਮਾਂ ਨੇੜੇ ਲਾ ਕੇ ਦਿਖਾ ਦਈਏ ਕੈਮਰਾ ਹਨਾ। ਖੜਾ ਲਾ ਹੈਪੀ ਮਾੜੀ ਜੀ। ਇਹ ਆਹ ਦੇਖੋ ਮਿੱਤਰੋ। ਤੇ ਇੱਕ ਗੱਲ ਦੱਸ ਹੈਪੀ, ਦੁੱਧ ਬਾਅਦ ਜਮਾ ਓਕੇ ਆ?
ਬਾਈ। ਓਕੇ ਆਪਾਂ ਯਾਰ ਤੈਨੂੰ ਪਤਾ ਹਨਾ, ਗੱਪ ਵਾਲੇ ਬੰਦੇ ਨਹੀਂ, 100 ਗ੍ਰਾਮ ਦਾ ਉਧਰ ਉਧਰ ਹੋ ਸਕਦਾਗਾ।
ਠੀਕ ਹੈ। ਨਹੀਂ, ਉਹਦਾ ਕੋਈ ਚੱਕਰ ਨਹੀਂ ਹੈਗਾ।
ਤੈਨੂੰ ਪਤਾ ਹੈ ਕਿਲੋ ਦਾ ਵੀ ਕਹਿਤਾ ਅਗਲਾ, ਗਾਹਾਂ ਨੂੰ ਯਕੀਨ ਨਹੀਂ ਹੋਣਾ। ਹੁਣ ਆਪਣੇ ਤੇ ਲੋਕਾਂ ਨੂੰ ਇੰਨਾ ਯਕੀਨ ਆ, ਜਿੰਨੇ ਕ ਬੰਦੇ ਆਪਣੇ ਨਾਲ ਵਰਤਦੇ ਆ, 100 ਗ੍ਰਾਮ ਉਧਰ ਉਧਰ ਹੋ ਸਕਦਾ ਗਾ।
ਠੀਕ ਹੈ, ਸਹੀ ਗੱਲ ਹੈ ਤੇਰੀ। ਲੈ ਜਾ ਕਰ ਬੰਨ ਦੇ। ਇਹ ਆਹ ਦੇਖੋ ਮਿੱਤਰੋ,
ਮੰਡੀ ਦੇ ਤੇ ਇਹਦੀ 17 ਕਿਲੋ ਘਾਲ ਅਗਲਾ ਕੂਹਾ ਹੋਊਗਾ।
ਨਹੀਂ ਠੀਕ ਹੈ ਗੱਲ। ਨਹੀਂ ਦੁੱਧ ਵਾਲਾ ਤਾਂ ਗੱਲ ਕਰੀਏ ਨਾ ਵੀ ਸੇਵਾ ਦਾ ਦੁੱਧ, ਤੇ ਜਿਵੇਂ ਤੂੰ 11 ਕਿਲੋ ਕਿਹਾ,
ਆਪਾਂ 11 ਕਿਲੋ ਚੋਇਆ, 12 ਕਿਲੋ ਕਹਿੰਦੇ, ਚੋ 13 ਹੋ ਸਕਦਾ ਅਗਲਾ।
ਠੀਕ ਹੈ ਗੱਲ। ਨਹੀਂ ਠੀਕ ਹੈ।
ਹੈਪੀ ਬਾਈ, ਹੁਣ ਆਪਾਂ ਜੇ ਇਹਦੇ ਰੇਟ ਦੀ ਗੱਲ ਕਰੀਏ ਹਨਾ?
ਰੇਟ ਤਾਂ ਬਾਈ ਆਪਾਂ ਇਹਦਾ ਦੇਣ ਲੈਣ ਜੀ ਕਰਨਾ ਹਨਾ।
ਠੀਕ ਹੈ।
1.25 ਰੇਟ ਹੈਗਾ।
ਅੱਛਾ।
ਬਸ ਜਮਾ ਜਾਇਜ਼ ਜੀ ਕਰਿਆਗਾ।
ਤੇ ਜਮਾ ਫਿਕਸ ਦੱਸ ਦੇ ਵੀ ਕਿੰਨੇ ਦੀ ਦੇਣੀ ਆ।
1.20 ਦੀ ਦੇ ਦਾਂਗੇ। ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ, ਕੋਈ ਇਦੂੰ ਥੱਲੇ ਬਾਹਲਾ ਨਹੀਂ ਹੋਣਾ ਜੇ ਅਗਲਾ ਕਹੇ।
ਇੱਕ ਵੀਹ ਦੀ। ਠੀਕ ਹੈ। ਹੈਪੀ, ਨੰਬਰ ਬੋਲ ਦੇ ਜਿਹੜਾ ਨੰਬਰ।
93649 84272 ਇਹ ਨੰਬਰ।
ਠੀਕ ਹੈ। ਇਹ ਆਪਣੇ ਚਾਚਾ ਜੀ ਦਾ ਆ ਗਿਆ ਨੰਬਰ।
ਹਾਂ।
ਠੀਕ ਹੈ, ਉਹੀ ਗੱਲ ਕਰਨਗੇ।
ਹਾਂ, ਉਹੀ ਗੱਲ ਕਰਨਗੇ।
ਠੀਕ ਹੈ, ਠੀਕ ਹੈ, ਧੰਨਵਾਦ ਬਾਈ। ਤੇ।